ਯਿਰਮਿਯਾਹ ਦਾ ਖਤ, ਉਸ ਦਾ 7 ਅਧਿਆਇ, ਉਸ ਦੀ 3 ਆਇਤ ਤੋਂ ਪੜ੍ਹੀਏ। ਪੜ੍ਹੀਏ, ਮਿਲ ਗਿਆ ਤਾਂ।
ਤੁਸੀਂ ਆਪਣੇ ਰਾਹਾਂ ਅਤੇ ਆਪਣੇ ਕੰਮਾਂ ਨੂੰ ਠੀਕ ਕਰੋ।
ਲਿਖਿਆ, ਸੈਨਾ ਦਾ ਯਹੋਵਾ ਇਸਰਾਏਲ ਦਾ ਪਰਮੇਸ਼ਰ ਇਉਂ ਫਰਮਾਉਂਦਾ ਹੈ। ਕੌਣ ਫਰਮਾਉਂਦਾ ਹੈ? ਇਸਰਾਏਲ ਦਾ ਪਰਮੇਸ਼ਰ, ਸੈਨਾ ਦਾ ਯਹੋਵਾ ਇਉਂ ਫਰਮਾਉਂਦਾ ਹੈ। ਕੀ ਫਰਮਾਉਂਦਾ ਹੈ?
ਤੁਸੀਂ ਆਪਣੇ ਰਾਹਾਂ ਅਤੇ
ਤੁਸੀਂ ਆਪਣਿਆਂ ਰਾਹਾਂ ਨੂੰ
ਅਤੇ ਆਪਣੇ ਕੰਮਾਂ ਨੂੰ ਠੀਕ ਕਰੋ।
ਅਤੇ ਆਪਣੇ ਕੰਮਾਂ ਨੂੰ ਕੀ ਕਰੋ? ਕਹਿਣ ਦਾ ਭਾਵ ਹੈ ਕਿ ਸਾਨੂੰ ਠੀਕ ਕਰਨ ਤੋਂ ਪਹਿਲਾਂ ਕਲਾਮ ਚਾਹ ਰਿਹਾ ਹੈ, ਕਲਾਮ ਚਾਹੁੰਦਾ ਹੈ ਕਿ ਅਸੀਂ ਪਹਿਲਾਂ ਕੀ ਕਰੀਏ? ਬੋਲੋ, ਆਪਣੇ ਕੰਮਾਂ ਨੂੰ ਕੀ ਕਰੀਏ? ਠੀਕ ਹੋਣ ਤੋਂ ਪਹਿਲਾਂ ਅਸੀਂ ਆਪਣੇ ਕੰਮ ਕੀ ਕਰੀਏ? ਜੇ ਤੋ ਕੰਮ ਠੀਕ ਕਰਾਂਗੇ ਤਾਂ ਫਿਰ ਅਸੀਂ ਵੀ ਕੀ ਹੋ ਜਾਵਾਂਗੇ? ਅਸੀਂ ਵੀ ਠੀਕ ਹੋਵਾਂਗੇ। ਅੱਜ ਹਰ ਬੰਦਾ ਚਾਹੁੰਦਾ ਮੈਂ ਕੀ ਹੋ ਜਾਵਾਂ, ਮੈਂ ਠੀਕ ਹੋ ਜਾਵਾਂ। ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਂ ਤੋਂ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਤੋਂ, ਤਰ੍ਹਾਂ ਤਰ੍ਹਾਂ ਦੇ ਐਸੇ ਕੰਮਾਂ ਤੋਂ ਹਰ ਵਿਅਕਤੀ ਅੱਜ ਦੂਰ ਨੇੜੇ ਦੌੜਿਆ ਹੈ, ਭੱਜ ਰਿਹਾ ਹੈ ਕਿ ਮੈਂ ਕੀ ਹੋਵਾਂ। ਠੀਕ ਹੋਣ ਦੇ ਵਾਸਤੇ ਜਿੱਥੇ ਕਿਤੇ ਸਾਨੂੰ ਦੱਸ ਪੈਂਦੀ ਆ, ਠੀਕ ਹੋਣ ਦੇ ਵਾਸਤੇ ਇਨਸਾਨ ਜਿੱਧਰ ਕਿਤੇ ਉਹਨੂੰ ਕੋਈ ਦੱਸਦਾ ਹੈ, ਉਹ ਚਲਾ ਜਾਂਦਾ ਹੈ। ਲੇਕਿਨ ਅੱਜ ਭਾਵ ਖੁਦਾ ਦਾ ਕਲਾਮ ਕਹਿ ਰਿਹਾ ਹੈ ਕਿ ਤੁਹਾਨੂੰ ਠੀਕ ਹੋਣ ਤੋਂ ਪਹਿਲਾਂ ਆਪਣੇ ਕੰਮਾਂ ਨੂੰ ਕੀ ਕਰਨਾ ਚਾਹੀਦਾ ਹੈ? ਸੋ ਬਾਈਬਲ ਦੇ ਵਿੱਚ ਲਿਖਿਆ ਹੈ, ਜਦੋਂ ਅਸੀਂ ਖੁਦਾ ਦੇ ਕਲਾਮ ਨੂੰ ਪੜ੍ਹਦੇ ਹਾਂ, ਧਿਆਨ ਦਈਏ, ਇੱਕ ਵਚਨ ਮੇਰੇ ਨਾਲ ਪੜ੍ਹੀਏ, ਦੂਸਰਾ ਸੈਮੂਅਲ ਉਸ ਦਾ 14, ਉਸ ਦੀ 25ਵੀਂ ਆਇਤ ਨੂੰ ਪੜ੍ਹੀਏ। ਦੂਸਰਾ ਸੈਮੂਅਲ ਉਸ ਦਾ 14 ਅਧਿਆਇ, ਉਸ ਦੀ 25 ਆਇਤ ਪੜ੍ਹੀਏ।
ਸਾਰੇ ਇਸਰਾਏਲ ਵਿੱਚ ਕੋਈ ਮਨੁੱਖ ਵੀ ਅਬਸ਼ਾਲੋਮ ਦੇ ਸਮਾਨ ਸੁਹੱਪਣ ਵਿੱਚ ਉਸਤਤ ਯੋਗ ਨਹੀਂ ਸੀ।
ਹਾਲੇਲੂਇਆ।
ਹਾਲੇਲੂਇਆ।
ਲਿਖਿਆ, ਸਾਰੇ ਇਸਰਾਏਲ ਦੇ ਵਿੱਚ ਸਾਰੇ ਇਸਰਾਏਲ ਦੇ ਵਿੱਚ ਕੋਈ ਵੀ ਮਨੁੱਖ ਅਬਸ਼ਲੋਮ ਦੇ ਸਮਾਨ ਸੁਹੱਪਣ ਵਿੱਚ, ਉਸਤਤ ਯੋਗ ਵਿੱਚ ਨਹੀਂ ਸੀ।
ਨਹੀਂ ਸੀ।
ਹਾਂ। ਕਿਉਂ ਕੋਈ ਉਹਦੇ ਤੁਲ ਨਹੀਂ ਸੀ? ਕਿਉਂ ਕੋਈ ਉਹਦੇ ਬਰਾਬਰ ਨਹੀਂ ਸੀਗਾ? ਹਾਂ।
ਕਿਉਂ ਜੋ ਉਹਦੇ ਪੈਰਾਂ ਦੀ ਤਲੀ ਤੋਂ ਲੈ ਕੇ
ਸੁਣੀਏ, ਧਿਆਨ ਦਈਏ, ਇੱਥੇ ਖੁਦਾ ਦਾ ਇੱਕ ਬੰਦਾ ਹੈ ਜਿਹਦਾ ਨਾਂ ਅਬਸ਼ਲੋਮ ਹੈ। ਲਿਖਿਆ ਉਹਦੇ ਪੈਰਾਂ ਦੀ ਤਲੀ ਤੋਂ ਲੈ ਕੇ
ਸਿਰ ਦੀ ਚੋਟੀ ਤੀਕਰ,
ਸਿਰ ਦੀ ਚੋਟੀ ਤੱਕ
ਉਹਦੇ ਵਿੱਚ ਕੋਈ ਕਾਣ ਨਹੀਂ।
ਉਹਦੇ ਵਿੱਚ ਕੋਈ ਕੀ ਨਹੀਂ ਆ?
ਕਾਣ ਨਹੀਂ ਸੀ।
ਬੋਲੀਏ, ਕੀ ਨਹੀਂ ਆ?
ਕਾਣ ਨਹੀਂ ਸੀ।
ਉੱਚੀ ਆਵਾਜ਼ ਨਾਲ ਸਾਰੇ ਬੋਲੀਏ, ਕੀ ਨਹੀਂ ਆ?
ਕਾਣ ਨਹੀਂ ਸੀ।
ਤੋ ਅੱਜ ਅਸੀਂ ਦੇਖੀਏ, ਸਾਡੇ ਜੀਵਨ ਦੇ ਪ੍ਰਤੀ, ਸਾਡੇ ਮਾਈਂਡ ਦੇ ਪ੍ਰਤੀ, ਸਾਡੇ ਸਰੀਰਾਂ ਦੇ ਵਿੱਚ ਜਾਂ ਸਾਡੀਆਂ ਅੱਖਾਂ ਦੇ ਵਿੱਚ ਕੀ ਹੈ? ਅੱਜ ਬਹੁਤ ਸਾਰੇ ਭੈਣ ਭਰਾ ਐਸੇ ਨੇ ਜੋ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ, ਉਹ ਆਪਣੀ ਜਗ੍ਹਾ, ਕੋਈ ਅਸੀਂ ਜਗ੍ਹਾ ਲੈਣੀ ਹੋਵੇ ਨਾ, ਤਾਂ ਅਸੀਂ ਜਗ੍ਹਾ ਨੂੰ ਚੌਰਸ ਲੈਂਦੇ ਹਾਂ ਕਿ ਅਸੀਂ ਤਕੋਣੀ, ਅਸੀਂ ਕਾਣ ਵਾਲੀ ਕੀ ਨਹੀਂ ਲੈਣੀ। ਹਾਂਜੀ, ਕਾਣ ਵਾਲੀ, ਜਿਹੜੀ ਜਗ੍ਹਾ 'ਚ ਕਾਣ ਵਾ, ਤੋ ਕਈ ਵਾਰ ਅਸੀਂ ਕਹਿੰਦੇ, "ਮਿਸਤਰੀ ਸਾਹਿਬ, ਇਹ ਜਗ੍ਹਾ ਦੇ ਵਿੱਚ ਜਿਹੜੀ ਕਾਣ ਆ ਨਾ, ਉਹਨੂੰ ਕੱਢ ਦਿਓ।" ਕੋਈ ਬੈੱਡ ਬਣਾ ਰਿਹਾ ਹੈ, ਕੋਈ ਫਰਨੀਚਰ ਦਾ ਕੰਮ ਕਰਦਾ ਹੈ, ਕੋਈ ਕਿਸੇ ਤਰੀਕੇ ਦਾ ਵੀ ਕੰਮ ਕਰਦਾ, ਮਾਫ ਕਰਨਾ, ਚਲੋ ਮੈਂ ਤੁਹਾਡੀ ਲੈਂਗੁਏਜ ਦੇ ਵਿੱਚ ਦੱਸਣਾ ਚਾਹੁੰਦਾ, ਬਹੁਤ ਸਾਰੀਆਂ ਭੈਣਾਂ ਜੋ ਸਿਲਾਈ ਦਾ ਕੰਮ ਕਰਦੀਆਂ ਨੇ, ਉਹ ਜਦੋਂ ਵੀ ਇੱਕ ਸੂਟ ਨੂੰ ਸੀਣਗੇ ਜਾਂ ਕੋਈ ਕੱਪੜਾ ਸੀਣਗੇ ਤੇ ਉਹਦੇ ਵਿੱਚ ਕੀ ਨਹੀਂ ਰਹਿਣ ਦੇਣਗੇ। ਭਾਵ ਕਿ ਜੇ ਉਹ ਸੂਟ ਕਾਣ ਸਿਰ ਹੋਵੇਗਾ ਤਾਂ ਉਹ ਠੀਕ, ਹਾਂਜੀ, ਉਹ ਠੀਕ ਨਹੀਂ ਲੱਗੇਗਾ, ਉਹ ਪਾਇਆ ਵੀ ਸਹੀ ਨਹੀਂ ਲੱਗੇਗਾ। ਸੋ ਦੇਖੀਏ ਕਿ ਲਿਖਿਆ ਕਿ ਉਹਦੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀ ਤਲੀ ਤੱਕ ਉਹਦੇ 'ਚ ਕੀ ਨਹੀਂ ਆ?
ਕਾਣ ਨਹੀਂ।
ਭਾਵ ਅਸੀਂ ਤਾਂ ਸਭ ਕਾਣ ਦੇ ਨਾਲ ਕੀ ਕੀਤੇ ਹੋਏ ਆ। ਇਹਦਾ ਮਤਲਬ ਕਾਣ ਕਿੱਥੇ ਆ ਸਾਡੇ ਜੀਵਨ ਦੇ ਅੰਦਰ? ਲਿਖਿਆ ਕਿ ਆਪਣੇ ਰਾਹਾਂ ਨੂੰ ਕੀ ਕਰੋ? ਠੀਕ ਹੋਣ ਤੋਂ ਪਹਿਲਾਂ ਆਪਣੇ ਕੰਮਾਂ ਨੂੰ ਕੀ ਕਰੋ?
ਠੀਕ ਕਰੋ।
ਆਪਣੇ ਕੰਮ ਠੀਕ ਕਰੋ, ਆਪਣਾ ਬੋਲ ਬਾਣੀ ਕੀ ਕਰੋ? ਭਾਵ ਆਪਣੀ ਲੈਂਗੁਏਜ ਠੀਕ ਕਰੋ, ਆਪਣੀ ਜ਼ੁਬਾਨ ਦੇ ਸ਼ਬਦ ਜਿਹੜੇ ਉਹਨਾਂ ਨੂੰ ਕੀ ਕਰੀਏ? ਆਪਣਾ ਸੁਣਨਾ ਕੀ ਕਰੀਏ? ਆਪਣਾ ਬੈਠਣਾ ਕੀ ਕਰੀਏ? ਆਪਣਾ ਆਪ ਨੂੰ ਠੀਕ ਕਰੋ ਸਭ ਤੋਂ ਪਹਿਲਾਂ। ਤੁਸੀਂ ਬਹਿੰਦੇ ਹੋ ਤਾਂ ਵੇਖੋ, ਮੈਂ ਠੀਕ ਤਰੀਕੇ ਨਾਲ ਬਹਿੰਦਾ ਹਾਂ? ਜੇ ਤੁਸੀਂ ਗਾਉਂਦੇ ਹੋ ਤੇ ਵੇਖੋ ਕਿ ਮੈਂ ਠੀਕ ਤਰੀਕੇ ਨਾਲ ਗਾ ਰਿਹਾ ਹਾਂ। ਜੇ ਤੁਸੀਂ ਸਾਜ਼ ਵਜਾਉਂਦੇ ਹੋ ਤੇ ਦੇਖੋ, ਮੈਂ ਸਾਜ਼ ਠੀਕ ਤਰੀਕੇ ਨਾਲ ਵਜਾ ਰਿਹਾ ਹਾਂ। ਪੜ੍ਹਨ ਵਾਲਾ ਦੇਖੇ ਕਿ ਮੈਂ ਠੀਕ ਪੜ੍ਹ ਰਿਹਾ ਹਾਂ। ਹਰ ਵਿਅਕਤੀ ਜਦੋਂ ਤੱਕ ਕੀ ਨਹੀਂ ਹੋਵੇਗਾ, ਠੀਕ ਤਰੀਕੇ ਨਾਲ ਨਹੀਂ ਬੈਠੇਗਾ, ਠੀਕ ਤਰੀਕੇ ਨਾਲ ਨਹੀਂ ਪੜ੍ਹੇਗਾ, ਕਿਉਂਕਿ ਬਾਈਬਲ 'ਚ ਲਿਖਿਆ ਕਿ ਜੇਕਰ ਨਰਸਿੰਗਾ, ਜੇਕਰ ਤੁਰ੍ਹੀ ਜਿਹੜੀ ਹੈ, ਲਿਖਿਆ ਕਿ ਜੇਕਰ ਰਬਾਬ ਜਿਹੜਾ ਹੈ, ਜੇਕਰ ਕੋਈ ਲਿਖਿਆ ਕਿ ਉਸ ਨੂੰ ਸੁਰ ਦੇ ਸਿਰ ਜਾਂ ਉਸ ਨੂੰ ਲਿਖਿਆ ਢੰਗ ਸਿਰ, ਫੱਬ ਸਿਰ ਨਾ ਵੱਜੇ, ਤਾਂ ਕੌਣ ਲੜਾਈ ਲਈ ਕੀ ਬੰਨ੍ਹੇਗਾ?
ਲੱਕ ਬੰਨ੍ਹੇਗਾ।
ਹਾਲੇਲੂਇਆ। ਸੋ ਬਾਈਬਲ ਦੇ ਵਿੱਚ ਲਿਖਿਆ, ਜਦੋਂ ਸਾਊਲ ਬਿਮਾਰ ਸੀਗਾ, ਸਾਊਲ ਦੇ ਉੱਤੇ ਦੁਸ਼ਟ ਆਤਮਾ ਸੀਗਾ, ਔਰ ਉਹਨਾਂ ਨੇ ਕਿਹਾ, ਕੋਈ ਅਜਿਹਾ ਬੰਦਾ ਭਾਲੋ ਜਿਹੜਾ ਬੀਨ ਬਰਬਤ ਵਜਾਉਣ ਵਿੱਚ ਕੀ ਹੋਵੇ?
ਚੰਗਾ ਹੋਵੇ।
ਹਾਂਜੀ, ਚਤੁਰ ਹੋਵੇ, ਜਿਹੜਾ ਚੰਗਾ ਹੋਵੇ, ਜਿਹੜਾ ਚੰਗੀ ਤਰੀਕੇ ਨਾਲ। ਲਿਖਿਆ, ਜਦੋਂ ਫਿਰ ਦਾਊਦ ਬੀਨ ਬਰਬਤ ਵਜਾਉਂਦਾ ਹੈ, ਵਰਸ਼ਿਪ ਕਰਦਾ ਹੈ, ਤਾਂ ਲਿਖਿਆ ਕਿ ਸਾਊਲ ਨੂੰ ਕੀ ਮਿਲਦੀ ਆ?
ਤਾਜ਼ਗੀ ਮਿਲਦੀ।
ਤੁਹਾਡੇ ਗਾਉਣ ਨਾਲ ਕੀ ਮਿਲੇ? ਬਿਮਾਰਾਂ ਨੂੰ ਕੀ ਮਿਲੇ? ਤੁਹਾਡੇ ਸਾਜ਼ ਵਜਾਉਣ ਦੇ ਨਾਲ, ਤੁਹਾਡੇ ਵਚਨ ਪੜ੍ਹਨ ਨਾਲ ਕੀ ਮਿਲਣੀ ਚਾਹੀਦੀ ਆ? ਤੋ ਇਸ ਲਈ ਠੀਕ ਤਰੀਕੇ ਦੇ ਨਾਲ ਬੈਠੀਏ, ਹਰ ਚੀਜ਼ ਨੂੰ ਕੀ ਕਰੀਏ? ਠੀਕ ਕਰੀਏ। ਕੋਈ ਵੀ ਤੁਹਾਨੂੰ ਸਿਸਟਮ ਨਜ਼ਰ ਆ ਰਿਹਾ ਹੈ ਕਿ ਚਰਚ ਦਾ ਇਹ ਸਿਸਟਮ ਠੀਕ ਨਹੀਂ ਆ, ਉਸ ਨੂੰ ਠੀਕ ਕਰੀਏ। ਕੋਈ ਇਹਦਾ ਕੱਪੜਾ ਤੁਹਾਨੂੰ ਲੱਗਦਾ ਹੈ ਕਿ ਇਹ ਠੀਕ ਤਰੀਕੇ ਨਾਲ ਨਹੀਂ ਆ, ਕੋਈ ਦਰੀ ਠੀਕ ਤਰੀਕੇ ਨਾਲ ਨਹੀਂ ਵਿਛੀ, ਤਾਂ ਉਸ ਨੂੰ ਠੀਕ ਕਰੀਏ। ਅਗਰ ਕੋਈ ਮਾਈਕ ਠੀਕ ਨਹੀਂ ਆ, ਸੈੱਟ ਠੀਕ ਨਹੀਂ ਆ, ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਲੱਗਦੀ ਆ, ਅਗਰ ਤੁਸੀਂ ਉਸ ਨੂੰ ਖਰਾਬ ਰਹਿਣ ਦਿਓਗੇ ਤਾਂ ਉਹ ਇੱਕ ਦਿਨ ਵਿਗੜਦੀ ਵਿਗੜਦੀ ਕੀ ਹੋ ਜਾਵੇਗੀ? ਚੀਜ਼ ਵਿਗੜ ਜਾਵੇਗੀ। ਵਚਨ 'ਚ ਲਿਖਿਆ ਹੈ, ਬਹੁਤ ਸਾਰੇ ਲੋਕਾਂ ਨੇ ਆ ਕੇ ਖੁਦਾ ਦੇ ਦਾਸ ਅਲੀਸ਼ਾ ਨੂੰ ਕਿਹਾ, ਕਹਿੰਦੇ, ਵੇਖੋ ਜੀ, ਇਹ ਸ਼ਹਿਰ ਵੇਖਣ ਨੂੰ ਬੜਾ ਕੀ ਲੱਗਦਾ ਵਾ?
ਸੋਹਣਾ ਲੱਗਦਾ।
ਸੋਹਣਾ ਲੱਗਦਾ ਹੈ, ਲੇਕਿਨ ਜ਼ਮੀਨ ਬੰਜਰ ਤੇ ਪਾਣੀ ਕੀ ਆ?
ਖਾਰਾ ਹੈ।
ਤੋ ਮੈਂ ਪੁੱਛਣਾ ਚਾਹੁੰਦਾ ਕਿ ਪਾਣੀ ਖਰਾਬ ਸੀਗਾ, ਤੋ ਖੁਦਾ ਦੇ ਦਾਸ ਨੇ ਖਰਾਬ ਰਹਿਣ ਦਿੱਤਾ ਕਿ ਜਾਂ ਉਹਨੂੰ ਸਹੀ ਕੀਤਾ?
ਸਹੀ ਕੀਤਾ।
ਹਾਂਜੀ? ਤੁਹਾਡੇ ਘਰਾਂ ਦੇ ਵਿੱਚ ਕੋਈ ਚੀਜ਼ਾਂ ਖਰਾਬ ਨੇ, ਤੁਸੀਂ ਉਹਨਾਂ ਨੂੰ ਖਰਾਬ ਰਹਿਣ ਦਿੰਦੇ ਹੋ? ਪੜ੍ਹੀਏ ਔਰ ਬੋਲੀਏ ਕਿ ਅਸੀਂ ਖਰਾਬ ਹੀ ਰਹਿਣ ਦਿੰਦੇ ਹਾਂ? ਅਸੀਂ ਕਰਦੇ ਉਹਨਾਂ ਨੂੰ ਠੀਕ ਨਹੀਂ। ਲਿਖਿਆ ਪਾਣੀ ਖਰਾਬ ਸੀ, ਖੁਦਾ ਦੇ ਦਾਸ ਨੇ ਕਿਹਾ, ਮੇਰੇ ਕੋਲ ਇੱਕ ਨਵਾਂ ਭਾਂਡਾ ਮੈਨੂੰ ਕੀ ਕਰਕੇ ਦਿਓ? ਲਿਆ ਕੇ ਦਿਓ। ਲਿਖਿਆ ਉਹਦੇ ਚ ਨਮਕ ਪਾਇਆ, ਤਾਂ ਲਿਖਿਆ ਪਾਣੀ ਵਿੱਚ ਪਾ ਦਿੱਤਾ, ਤਾਂ ਪਾਣੀ ਕੀ ਹੋ ਗਿਆ? ਬੁਲੰਦ ਆਵਾਜ਼ ਨਾਲ ਬੋਲੀਏ ਹਾਲੇਲੂਇਆ। ਬੁਲੰਦ ਆਵਾਜ਼ ਨਾਲ ਬੋਲੀਏ। ਅੱਜ ਤਾਂ ਵੈਸੇ ਹੀ ਮੌਸਮ ਠੰਡਾ ਵਾ, ਤਾਂ ਆਵਾਜ਼ ਜਿਹੜੀ ਆ ਨਾ, ਇਹਦਾ ਮਤਲਬ ਇਹ ਨਹੀਂ ਕਿ ਜੇ ਮੌਸਮ ਠੰਡਾ ਵਾ ਤਾਂ ਸਾਡੀ ਆਵਾਜ਼ ਵੀ ਕਿਹੜੀ ਹੋਣੀ ਚਾਹੀਦੀ ਹੈ? ਹਾਲੇਲੂਇਆ। ਠੰਡੇ ਨਹੀਂ। ਲਿਖਿਆ ਆਤਮਾ ਦੇ ਵਿੱਚ ਸਦਾ ਹੀ ਕੀ ਰਹੋ? ਸਰਗਰਮ ਰਹੋ। ਹਾਲੇਲੂਇਆ। ਆਤਮਾ ਨੂੰ ਦੇਖੀਏ। ਇਸ ਲਈ ਅੱਜ ਵੇਖੀਏ, ਹਰ ਬੰਦਾ ਕਹਿੰਦਾ, ਮੈਂ ਠੀਕ ਨਹੀਂ ਹੁੰਦਾ, ਮੈਂ ਠੀਕ ਨਹੀਂ ਹੁੰਦਾ, ਮੈਂ ਜੀ ਠੀਕ ਨਹੀਂ ਹੁੰਦਾ, ਮੈਂ ਨਹੀਂ ਠੀਕ ਹੋ ਰਿਹਾ, ਮੈਂ ਨਹੀਂ ਠੀਕ ਹੋ ਰਿਹਾ। ਪਹਿਲਾਂ ਆਪਣੇ ਕੰਮ ਕੀ ਕਰੀਏ? ਠੀਕ ਹੋਣ ਤੋਂ ਪਹਿਲਾਂ ਅੱਜ ਹਰ ਸ਼ਖਸ ਜਾਣੇ ਕਿ ਉਹ ਆਪਣੇ ਕੰਮਾਂ ਨੂੰ ਕੀ ਕਰੇ, ਉਹ ਆਪਣੇ ਕੰਮਾਂ ਨੂੰ ਠੀਕ ਕਰੇ, ਉਹ ਆਪਣਾ ਲੈਣ ਦੇਣ ਕੀ ਕਰੇ। ਉਹ ਪਹਿਲੇ ਦੇਖੋ, ਮੇਰਾ ਲੈਣ ਦੇਣ ਠੀਕ ਆ? ਮੇਰਾ ਪਿੰਡ ਵਿੱਚ ਵਰਤਾਵਾ ਠੀਕ ਆ? ਮੇਰੇ ਗੁਆਂਢੀ ਨਾਲ ਮੇਰਾ ਮੇਲ ਜੋਲ ਕੀ ਆ? ਠੀਕ ਹੈ? ਕਿਉਂਕਿ ਬਾਈਬਲ 'ਚ ਲਿਖਿਆ, ਹਰੇਕ ਵਿਅਕਤੀ ਆਪਣੇ ਗੁਆਂਢੀ ਨਾਲ ਕੀ ਬੋਲੇ? ਬੋਲੋ, ਸੱਚ ਬੋਲੇ। ਕੀ ਬੋਲੇ? ਤੋ ਮੇਰੇ ਖਿਆਲ ਅਸੀਂ ਸਾਰਿਆਂ ਨਾਲ ਭਾਵੇਂ ਸੱਚ ਬੋਲ ਦਾਂਗੇ, ਪਰ ਗਵਾਂਢੀ ਨੂੰ ਅਸੀਂ ਕਦੀ ਕੀ ਨਹੀਂ ਬੋਲ ਕੇ ਜਾਂਦੇ। ਹਾਂਜੀ, ਜਾਣਾ ਇੱਧਰ ਨੂੰ ਹੋਵੇ ਨਾ ਤੇ ਦੱਸਣੇ ਇੱਧਰ ਨੂੰ ਅਸੀਂ।
ਕਦੀ ਉਹਨਾਂ ਨੂੰ ਕੀ ਨਹੀਂ ਦੱਸਿਆ ਸੀ। ਵਚਨ ਕਹਿੰਦਾ, ਹਰੇਕ ਵਿਅਕਤੀ ਆਪਣੇ ਗਵਾਂਢੀ ਨਾਲ ਕੀ ਬੋਲੇ? ਹਾਲੇਲੂਇਆ। ਸੱਚ ਦੱਸੋ, ਸੱਚ ਬੋਲੋ। ਸੋ ਇਸ ਲਈ ਠੀਕ ਹੋਣ ਤੋਂ ਪਹਿਲਾਂ ਅੱਜ ਦਾ ਵਚਨ ਜਿਹੜਾ ਨਾ, ਇਹ ਤੁਹਾਡੇ ਲਈ ਸਪੈਸ਼ਲ ਜੋ ਖੁਦਾ ਨੇ ਦੱਸਿਆ ਕਿ ਠੀਕ ਹੋਣ ਤੋਂ ਪਹਿਲਾਂ ਹਰੇਕ ਵਿਅਕਤੀ ਆਪਣਾ ਚਾਲ ਚੱਲਣ ਕੀ ਕਰੇ? ਆਪਣਾ ਚਾਲ ਚੱਲਣ ਠੀਕ ਕਰੇ। ਇੱਕ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਨਾ, ਜਦੋਂ ਤੱਕ ਉਹ ਸਕੂਲ ਜਾ ਰਿਹਾ ਵਾ, ਤਾਂ ਟੀਚਰ ਇਹੋ ਚੀਜ਼ ਵੇਖਦਾ ਰਹਿੰਦਾ। ਉਹ ਕੰਮ ਵੀ ਬੜਾ ਵਧੀਆ ਕਰ ਲੈਂਦਾ। ਟੀਚਰ ਇੱਕ ਗੱਲ ਜ਼ਰੂਰ ਉਹਨੂੰ ਬੋਲਦਾ, ਕਹਿੰਦਾ, "ਬੇਟਾ, ਆਪਣੀ ਰਾਈਟਿੰਗ ਕੀ ਕਰ, ਆਪਣੀ ਰਾਈਟਿੰਗ ਨੂੰ ਠੀਕ ਕਰੋ।" ਖੜੇ ਹੁੰਦੇ ਹੋ, ਮੈਂ ਕਈ ਵਾਰ ਕਿਹਾ ਕਿ ਆਪਣੇ ਕੱਪੜੇ ਨੂੰ, ਆਪਣੇ ਆਪ ਨੂੰ ਸਹੀ ਤਰੀਕੇ ਦੇ ਨਾਲ ਦੇਖੀਏ ਔਰ ਆਪਣਾ ਸਟਾਈਲ ਜਿਹੜਾ ਵਾ, ਆਪਣਾ ਜਿਹੜਾ ਹੈ, ਕੋਈ ਵੀ ਚੀਜ਼ ਦੇ ਇਰਦ ਗਿਰਦ ਵੱਜ ਰਹੀ, ਅਗਰ ਮਾਈਕ ਕੋਈ ਅਨਾਉਂਸ ਕਰ ਰਿਹਾ, ਆਵਾਜ਼ ਦੇ ਰਿਹਾ, ਇਹਦਾ ਮਤਲਬ ਕਿ ਉਹ ਸ਼ੋਰ ਸ਼ਰਾਬਾ ਹੈ, ਉਹ ਤਰੀਕੇ ਦੇ ਨਾਲ ਨਹੀਂ ਹੈ, ਉਹ ਠੀਕ ਨਹੀਂ ਹੈ। ਤੋ ਜਦੋਂ ਠੀਕ ਹੋਵੇਗਾ, ਫਿਰ ਹਰ ਬੰਦੇ ਨੂੰ ਉਹ ਚੀਜ਼ ਕੀ ਲੱਗੇਗੀ? ਵਧੀਆ ਲੱਗੇਗੀ, ਠੀਕ ਲੱਗੇਗੀ। ਬੋਲੋ ਆਮੀਨ। ਹਾਲੇਲੂਇਆ। ਇਸ ਲਈ ਲਿਖਿਆ, ਪਾਣੀ ਖਰਾਬ ਸੀ ਤੋ ਲਿਖਿਆ ਲੋਕਾਂ ਨੇ ਦੁਹਾਈ ਦਿੱਤੀ। ਖੁਦਾ ਦੇ ਦਾਸ ਮੂਸਾ ਨੂੰ ਕਿਹਾ ਕਿ ਮੂਸਾ, ਪਾਣੀ ਬਹੁਤ ਕੜਵਾ ਸੀ, ਪੀ ਨਹੀਂ ਸਕਦੇ। ਲਿਖਿਆ ਉਹਨੇ ਇੱਕ ਰੁੱਖ ਦੀ ਟਾਹਣੀ ਕੱਟ ਕੇ ਪਾਣੀ 'ਚ ਪਾ ਦਿੱਤੀ, ਤਾਂ ਪਾਣੀ ਕੀ ਹੋ ਗਿਆ? ਹਾਲੇਲੂਇਆ, ਹਾਲੇਲੂਇਆ। ਸੋ ਪਾਣੀ ਕੀ ਹੋ ਗਿਆ? ਪਾਣੀ ਮਿੱਠਾ ਹੋ ਗਿਆ। ਇਸ ਲਈ ਕਈ ਵਾਰ ਸਾਡਾ ਕੰਮ ਠੀਕ ਨਹੀਂ ਆ, ਅਸੀਂ ਕਰਦੇ ਕੁਛ ਆਂ ਔਰ ਦੱਸਦੇ ਕੁਛ ਵਾਂ। ਜਿਹੜਾ ਅਸੀਂ ਕੰਮ ਕਰ ਰਹੇ ਆਂ, ਪਹਿਲਾਂ ਆਪਣੇ ਕੰਮ ਤੇ ਧਿਆਨ ਦਿਓ ਕਿ ਤੁਸੀਂ ਕੰਮ ਠੀਕ ਕਰਨ ਡਏ ਹੋ। ਬਿਮਾਰੀ ਦੀ ਵਜ੍ਹਾ ਕਾਰਨ ਜਿਹੜਾ ਹੈ, ਜਾਂ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੀਆਂ ਚੀਜ਼ਾਂ ਨੂੰ ਦੇਖੀਏ, ਸਭ ਤੋਂ ਪਹਿਲਾਂ ਲਿਖਿਆ ਕਿ ਉਹਦੇ ਵਿੱਚ ਕੀ ਨਹੀਂ ਸੀਗੀ? ਕਾਣ ਨਹੀਂ ਸੀਗੀ। ਕੀ ਨਹੀਂ ਸੀਗੀ? ਅਸੀਂ ਜਿੰਨੇ ਇੱਥੇ ਬੈਠੇ, ਅਸੀਂ ਸਭ ਕੀ ਵੇਖਦੇ ਆਂ? ਅਸੀਂ ਕਾਣ ਵੇਖਦੇ ਆਂ। ਕਈ ਵਾਰ ਅਸੀਂ ਆਪਣੀ ਬੇਟੀ ਬੇਟੇ ਵਾਸਤੇ ਕੋਈ ਰਿਸ਼ਤਾ ਦੇਖਣਾ ਹੋਵੇ ਨਾ, ਤੇ ਅਸੀਂ ਉਹਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਕਹਿੰਦੇ ਆਂ ਕਿ ਬੇਟੀ ਠੀਕ ਹੋਣੀ ਚਾਹੀਦੀ, ਬੇਟਾ ਠੀਕ ਹੋਣਾ ਚਾਹੀਦਾ, ਉਹਦੇ ਵਿੱਚ ਕੋਈ ਵੀ ਐਦਾਂ ਦਾ ਕੋਈ ਪ੍ਰੋਬਲਮ ਹੋਣੀ। ਇੱਥੋਂ ਤੱਕ ਅਸੀਂ ਹੱਥਾਂ ਪੈਰਾਂ ਤੱਕ ਵੀ ਕੀ ਕਰਦੇ ਆਂ? ਹੱਥ ਪੈਰ ਵੀ ਅਸੀਂ ਵੇਖਦੇ ਆਂ, ਨੈਣ ਨਕਸ਼ ਅਸੀਂ ਵੇਖਦੇ ਆਂ, ਹਰ ਚੀਜ਼ ਅਸੀਂ ਦੇਖ ਲੈਂਦੇ ਆਂ ਵੀ ਕਿਸ ਪੱਖ ਤੋਂ ਕੋਈ ਕਿਤੇ ਪੈਰ ਦਾ ਕਿਤੇ ਕੋਈ ਜਾਂ ਕਿਤੇ ਕੋਈ ਦਿੱਕਤ, ਕੋਈ ਮੁਸ਼ਕਲ, ਕੋਈ ਪ੍ਰੋਬਲਮ ਨਾ ਆਉਂਦੀ ਹੋਵੇ। ਇੱਥੋਂ ਤੱਕ ਮੇਰੇ ਖਿਆਲ ਅਸੀਂ ਫਰਾ ਤਰਾ ਕੇ ਵੀ ਕੀ ਕਰ ਲੈਂਦੇ ਆਂ? ਬੋਲੋ, ਫਰਾ ਤਰਾ ਕੇ ਵੇਖ ਲੈਂਦੇ, ਕਈ ਵਾਰੀ ਬੁਲਾ ਕੇ ਵੇਖ ਲੈਂਦੇ ਵੀ ਕਿਤੇ ਤੋਤਲੀ ਤੇ ਨਹੀਂ। ਅਸੀਂ ਇਹੋ ਚੀਜ਼ਾਂ ਦੇਖਦੇ ਆਂ ਨਾ।
ਸੋ ਕਹਿਣ ਦਾ ਭਾਵ ਹੈ ਕਿ ਇੱਕ ਇਨਸਾਨ ਦੇ ਅੰਦਰ ਕੀ ਨਹੀਂ ਹੋਣੀ ਚਾਹੀਦੀ? ਵਚਨ ਕਹਿ ਰਿਹਾ ਹੈ, ਕਹਿੰਦਾ ਕਿ ਉਹਦੇ ਅੰਦਰ ਕੀ ਨਹੀਂ ਸੀਗੀ? ਉਹਦੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਤਲੀਆਂ ਤੱਕ ਉਹਦੇ ਵਿੱਚ ਕੀ ਨਹੀਂ ਆ? ਕਾਣ ਵਾਲਾ ਵਿਅਕਤੀ, ਜਿਹਦੇ ਅੰਦਰ ਕਾਣ ਹੈ ਜਾਂ ਵਚਨ ਦੇ ਪ੍ਰਤੀ ਉਹ ਕਾਣ ਰੱਖਦਾ ਹੈ, ਹਜ਼ੂਰੀ ਦੇ ਪ੍ਰਤੀ ਕਾਣ ਰੱਖਦਾ ਹੈ, ਸੇਵਕਾਂ ਦੇ ਪ੍ਰਤੀ ਕਾਣ ਰੱਖਦਾ ਹੈ, ਭੈਣ ਭਰਾ ਦੇ ਪ੍ਰਤੀ ਕਾਣ ਰੱਖਦਾ, ਉਹ ਵਿਅਕਤੀ ਮੈਨੂੰ ਦੱਸੋ ਕਿ ਕਾਮਯਾਬ ਹੋਵੇਗਾ? ਬੋਲੀਏ, ਆਪਣੇ ਤੇ ਗਵਾਹੀ ਦਿਓ ਕਿ ਉਹ ਵਿਅਕਤੀ ਕਾਮਯਾਬ ਹੋਵੇਗਾ? ਬੋਲੀਏ। ਕਦੀ ਉਹ ਵਿਅਕਤੀ, ਵਚਨ ਕਹਿ ਰਿਹਾ ਕਿ ਕੀ ਨਹੀਂ ਹੋ ਸਕਦਾ, ਜਦੋਂ ਤੱਕ ਅਸੀਂ ਕੀ ਚੱਲਾਂਗੇ। ਲਿਖਿਆ, ਵਰ੍ਹੇ ਦੇ ਵਰ੍ਹੇ ਹੰਨਾ ਖੁਦਾ ਦੀ ਹਜ਼ੂਰੀ 'ਚ ਜਾਂਦੀ ਆ, ਜਾਇਆ ਕਰਦੀ ਹੈ ਪਰਮੇਸ਼ਰ ਦੀ ਉਪਸਥਿਤੀ ਦੇ ਵਿੱਚ, ਲੇਕਿਨ ਮਿਲ ਨਹੀਂ ਰਿਹਾ। ਕਿਉਂ? ਕਿਉਂਕਿ ਉਹਦਾ ਰਾਹ ਕੀ ਨਹੀਂ ਆ, ਉਹਦੀ ਇਬਾਦਤ ਕੀ ਨਹੀਂ ਆ, ਠੀਕ ਨਹੀਂ ਆ। ਜਿਸ ਦਿਨ ਉਸਨੇ ਫਿਰ ਕੱਲੀ ਨੇ ਜਾ ਕੇ ਦੁਆ ਕੀਤੀ ਆ ਔਰ ਗਿੜਗੜਾਈ ਆ ਜਾ ਕੇ, ਲਿਖਿਆ ਚੁਗਾਠ ਨਾਲ ਲਾ ਕੇ ਇਸ ਤਰ੍ਹਾਂ ਦੁਆ ਕੀਤੀ, ਕਦੀ ਏਦਾਂ ਦੁਆ ਨਹੀਂ ਕੀਤੀ ਤੇ ਕਦੀ ਏਲੀਆ ਨੇ ਵੀ ਏਦਾਂ ਨਹੀਂ ਕਿਹਾ। ਉਸਨੇ ਕਿਹਾ ਕਿ ਅੱਜ ਲੱਗਦਾ ਇਹਨੇ ਕੀ ਕੀਤਾ ਵਾ? ਨਸ਼ਾ ਕੀਤਾ। ਕਹਿਣ ਦਾ ਭਾਵ ਆ ਕਿ ਅੱਜ ਉਹਦਾ ਤੌਰ ਤਰੀਕਾ ਹੀ ਕੀ ਹੋ ਚੁੱਕਾ ਸੀਗਾ? ਬਦਲ ਚੁੱਕਾ ਸੀ। ਬੋਲੀਏ ਆਮੀਨ। ਹਾਲੇਲੂਇਆ, ਹਾਲੇਲੂਇਆ। ਤਬਦੀਲ ਹੋ ਚੁੱਕਾ ਸੀਗਾ ਉਹਦਾ ਤਰੀਕਾ। ਦੁਆ ਵਾਲਾ ਲਹਿਜ਼ਾ ਜਿਹੜਾ ਸੀ ਨਾ, ਇੱਕ ਦੁਆ ਵਾਲੇ ਵਿਅਕਤੀ ਦਾ ਉਹਦਾ ਲਹਿਜ਼ਾ ਦੇਖੀਏ ਕਿ ਉਹ ਆਪਣਾ ਕੰਮ ਠੀਕ ਕਰੇ, ਆਪਣੇ ਕੰਮਾਂ ਨੂੰ ਠੀਕ ਕਰੇ, ਆਪਣਾ ਬੋਲਣਾ ਠੀਕ ਕਰੇ। ਜੇ ਉਹ ਗਾਲੀ ਗਲੋਚ ਕੱਢ ਰਿਹਾ ਹੈ, ਕੁਛ ਨਾ ਕੁਛ ਸ਼ਬਦ ਬੋਲਦਾ ਹੈ, ਠੱਠੇ ਮਜ਼ਾਕ ਕਰਦਾ ਹੈ, ਭਾਵ ਅਫਵਾਹਾਂ ਉਡਾਉਂਦਾ ਹੈ, ਤਾਂ ਐਸਾ ਵਿਅਕਤੀ ਵੀ ਲਿਖਿਆ ਕਿ ਕੀ ਨਹੀਂ ਆ, ਉਹਦਾ ਵੀ ਰਾਹ ਕੀ ਨਹੀਂ ਆ, ਉਹਦਾ ਰਾਹ। ਅੱਜ ਆਪਣੇ ਰਾਹ ਦੇ ਉੱਤੇ, ਆਪਣੇ ਕੰਮ ਦੇ ਉੱਤੇ ਧਿਆਨ ਕਰਨਾ, ਦੂਜੇ ਤੀਜੇ ਦਾ ਕੰਮ ਨਹੀਂ ਵੇਖਣਾ, ਫਲਾਣੇ ਬੰਦੇ ਦਾ ਕੰਮ ਠੀਕ ਨਹੀਂ, ਢੀਂਗੜੇ ਦਾ ਠੀਕ ਨਹੀਂ ਆ। ਸਭ ਤੋਂ ਪਹਿਲਾਂ ਆਪਣੇ ਜੀਵਨ ਦੇ ਵਿੱਚ ਝਾਤੀ ਮਾਰੀਏ ਕਿ ਮੇਰਾ ਕੰਮ ਕੀ ਨਹੀਂ ਆ, ਮੇਰੇ ਕੰਮ ਕੀ ਨਹੀਂ ਆ, ਮੈਂ ਕੰਮ ਠੀਕ ਨਹੀਂ ਕਰਦਾ, ਮੈਂ ਖੁਦਾ ਦੀ ਹਜ਼ੂਰੀ 'ਚ ਜਿਵੇਂ ਜਾਣਾ ਚਾਹੀਦਾ ਉਸ ਤਰੀਕੇ ਨਾਲ ਨਹੀਂ ਜਾਂਦਾ, ਮੈਂ ਜਿਵੇਂ ਬੈਠਣਾ ਚਾਹੀਦਾ ਉਸ ਤਰੀਕੇ ਨਾਲ ਨਹੀਂ ਬੈਠਦਾ, ਜਿਵੇਂ ਕਲਾਮ ਦਾ ਆਦਰ ਕਰਨਾ ਚਾਹੀਦਾ ਮੈਂ ਉੱਦਾਂ ਕਰਦਾ ਨਹੀਂ। ਤੋ ਇਹ ਸਾਰੀਆਂ ਗੱਲਾਂ ਨੂੰ ਆਪਣੇ ਜੀਵਨ ਦੇ ਵਿੱਚ ਲੈਣਾ। ਬੋਲੀਏ ਹਾਲੇਲੂਇਆ, ਹਾਲੇਲੂਇਆ। ਹਰ ਇੱਕ ਤਰੀਕੇ ਨੂੰ, ਆਰਾਧਨਾ ਦਾ, ਬੈਠਣ ਦਾ ਤਰੀਕਾ ਜਿਹੜਾ ਹੈ ਉਸ ਨੂੰ ਠੀਕ ਕਰਨਾ ਹੈ। ਬੋਲਣ ਦਾ ਲਹਿਜ਼ਾ ਸਾਡਾ ਜਿਹੜਾ ਹੈ, ਭੈਣ ਭਰਾ ਦੇ ਪ੍ਰਤੀ, ਫੈਮਿਲੀ ਦੇ ਪ੍ਰਤੀ, ਵਾਈਫ ਹਸਬੈਂਡ ਦੇ ਪ੍ਰਤੀ, ਮਾਂ ਬਾਪ ਦੇ ਪ੍ਰਤੀ, ਬੱਚਿਆਂ ਦੇ ਪ੍ਰਤੀ, ਬੱਚੇ ਆਪਣੇ ਮਾਂ ਬਾਪ ਦੇ ਪ੍ਰਤੀ, ਆਪਣੇ ਲਹਿਜੇ ਨੂੰ, ਆਪਣੇ ਬੋਲਣ ਨੂੰ ਕੀ ਕਰੀਏ? ਠੀਕ ਕਰੀਏ, ਸਹੀ ਕਰੀਏ ਕਿ ਮੈਂ ਕਿਵੇਂ ਆਪਣੇ ਮਾਂ ਬਾਪ ਨੂੰ ਬੋਲਦਾ। ਤਾਂ ਹੀ ਅਸੀਂ ਠੀਕ ਹੋਵਾਂਗੇ ਜੇ ਸਾਡੇ ਕੰਮ ਕੀ ਹੋਣਗੇ? ਠੀਕ ਹੋਣਗੇ। ਹੱਥ ਉਠਾਓ, ਅੱਖਾਂ ਨੂੰ ਬੰਦ ਕਰੋ ਔਰ ਘੁਟਨਿਆਂ ਦੇ ਬਲ ਹੋਈਏ ਸਭ ਤੋਂ ਪਹਿਲੇ, ਫਿਰ ਹੱਥ ਉਠਾਈਏ ਤੋ ਇਕਰਾਰ ਕਰੀਏ ਖੁਦਾ ਦੇ ਅੱਗੇ ਅੱਜ, ਪ੍ਰਭੂ।